ਸਰ ਮੇਰਾ ਬੇਟਾ ਸ਼ੁਕਰਵਾਰ ਰਾਤ 9:30 ਦਾ ਘਰੋਂ ਗਿਆ ਵਾ ਕਹਿ ਕੇ ਮੰਮੀ ਨੂੰ ਮੈਂ ਸੈਰ ਕਰਨ ਚੱਲਿਆ ਕੋਈ ਕੁਝ ਵੀ ਨਹੀਂ ਸਰ ਕੱਲ ਫਿਰ ਬੁਲਾਇਸ ਮਿਠਾਣੇ ਤੇ ਕਹਿੰਦੇ ਇਹ ਪੱਕੀ ਰਿਪੋਰਟ ਕਰਤੀ ਆ ਤੇ ਤੂੰ ਆਪਣੇ ਰਿਸੀਦਰ ਨੂੰ ਪੁੱਛ ਲੈ ਜਿਹੜੇ ਕੋਈ ਘੰਟਾ ਹੈਗਾ ਵਾ ਜੇ ਲੋਕੇ ਕੋਈ ਹੈਗਾ ਤਾਂ ਇਹ ਕੋਈ ਪਰਚਾ-ਪੁਰਚਾ ਨਹੀਂ ਕਰਾਂਗੇ ਤੇ ਇਹ ਬਾਤ ਜੇ ਜੇ ਕੁਝ ਹੋ ਗਿਆ ਤੇ ਬਾਅਦ ਤੂੰ ਵੀ ਬੜਾ ਤੱਕੇ ਖਾਏਗਾ ਜੇ ਕੋਈ ਤੇਰਾ ਮੁੰਡਾ ਲੱਬਲੂਬ ਕੇ ਕੇ ਰਿਸੀਦਰ ਕਰੋ ਕੋਈ ਤਾਂ ਅਨੁਸ਼ਾਤਾ ਕਿਸੇ ਬੰਦੇ ਨੇ ਸਰ ਛੱਤ ਮੈਨੂੰ ਕਿਸੇ ਤੇ ਨਹੀਂ ਗਿਆ ਛੱਤ ਮੈਨੂੰ ਮੁੰਡੇ ਤੇ ਮੈਨੂੰ ਬੁੜਾ ਉੱਟ ਜਾ ਰਿਹਾ ਬਾਰ-ਬਾਰ ਦਿਮਾਗ ਖਰਾਬ ਉਹ ਵੀਡੀਓ ਜਾਇਆ ਸਾਹਮਣੇ ਸਰ ਸਾਹ ਬਿਲਕੁਲ ਆਇਆ ਲਾ ਕੇ ਗਿਆ ਉਹਨੂੰ ਸਰ ਕੋਈ ਲੱਗਦਾ ਹੈ ਕੋਈ ਆਪਣਾ ਕੁੜੀ ਦਾ ਕੋਈ ਚੱਕਰ ਹੋਵੇ ਜਾਂ ਆਪਣਾ ਮੁੰਡੇ ਦਾ ਕੋਈ ਚੱਕਰ ਹੋਵੇ ਕੁੜੀ ਦਾ ਕੋਈ ਚੱਕਰ ਨਹੀਂ ਗਾ ਬਟ ਇਹ ਆ ਵੀ ਹੋ ਵੀ ਸਕਦਾ ਆਪਾਂ ਨੂੰ ਆਪਾਂ ਨੂੰ ਵੀ ਪਤਾ ਸਾਡੇ ਸਾਹਮਣੇ ਕਦੀ ਫੋਨ ਦੇ ਉੱਤੇ ਨਹੀਂ ਕੋਈ ਕੁੜੀ ਨਾਲ ਗੱਲ ਕੀਤੀ ਜਾਂ ਕੋਈ ਫੋਨ ਆਇਆ ਕੁੜੀ ਦਾ ਸਾਡੇ ਸਾਹਮਣੇ ਨਹੀਂ ਕਰੀ ਜੀ ਕੀ ਲੱਗਦਾ ਵੀਡੀਓ ਦੇ ਵਿੱਚ ਕੋਈ ਮੁੰਡਾ ਲੈ ਕੇ ਗਿਆ ਤੁਹਾਡਾ ਫਿਰ ਜੀ ਕੀ ਨਾਮ ਤੁਹਾਡਾ ਤੇ ਕੀ ਗੱਲ ਹੋਈ ਹੈ ਸਰ ਮੇਰਾ ਨਾਮ ਮਹੇਸ਼ ਕੁਮਾਰ ਆ ਤੇ ਸਰ ਮੇਰਾ ਬੇਟਾ ਸ਼ੁੱਕਰਵਾਰ ਰਾਤ 9:30 ਵਜੇ ਦਾ ਘਰੋਂ ਗਿਆ ਵਾ ਕਹਿ ਕੇ ਮੰਮੀ ਨੂੰ ਮੈਂ ਸੈਰ ਕਰਨ ਚੱਲਿਆ ਕੀ ਨਾਮ ਬੇਟਾ ਲਖਸ਼ ਸਰ ਕਿੰਨੀ ਉਮਰ ਹੈ ਸਾਰਾਂ ਸਾਲ ਇਹ ਕੀ ਆਪਣਾ ਦਰਖਾਸਤ ਦਿੱਤੀ ਦਿੱਤੀ ਹੈ ਸਾਹਿਬ ਜੀ ਇਹ ਹੁੰਦਾ ਕੀ ਜਾਣਕਾਰੀ ਕੋਈ ਕੁਝ ਵੀ ਨਹੀਂ ਸਰ ਕੱਲ ਫਿਰ ਬਲਾਸਮਠਾਣੇ ਤੇ ਕਹਿੰਦੇ ਅਸੀਂ ਪੱਕੀ ਰਿਪੋਰਟ ਕਰਤੀ ਆ ਤੇ ਤੂੰ ਆਪਣੇ ਰਿਸਾਈਡਰ ਨੂੰ ਪੁੱਛ ਲੈ ਤੇਰੇ ਕੋਲ ਕਿਹ ਘੰਟਾ ਹੈਗਾ ਵਾ ਜੇ ਕੋਈ ਕੋ ਹੈਗਾ ਤਾਂ ਅਸੀਂ ਕੋਈ ਪਰਚਾ ਪੁਰਚਾ ਨਹੀਂ ਕਰਾਂਗੇ ਤੇ ਬਾਅਦ ਚ ਜੇ ਇੱਕ ਤਾਂ ਕੁਝ ਹੋ ਗਿਆ ਤੇ ਬਾਅਦ ਤੂੰ ਵੀ ਬੜਾ ਤਕੇ ਖਾਏਗਾ ਜੇ ਕੋਈ ਤੇਰਾ ਮੁੰਡਾ ਲੱਬਲੂ ਬਹਿ ਕੇ ਰਿਸਾਈਡਰ ਕਰੋ ਕੋਈ ਤਾਂ ਨਹੀਂ ਕੋਈ ਤੁਹਾਨੂੰ ਛਾਹ ਕਿਹੜੀ 40 ਘੰਟੇ ਹੋ ਗਏ ਜੇ ਕੋਈ ਤੁਹਾਨੂੰ ਛਾਹਤਾ ਕਿਸੇ ਬੰਦੇ ਦੇ ਸਰ ਛਾਹ ਤਾਂ ਮੈਨੂੰ ਕਿਸੇ ਤੇ ਨਹੀਂ ਗਿਆ ਛਾਹ ਕਿ ਮੈਨੂੰ ਮੁੰਡੇ ਤੇ ਮੈਨੂੰ ਬੁੜਾ ਉੱਟ ਜਾ ਰਿਹਾ ਬਾਰ ਬਾਰ ਦਿਮਾਗ ਖਰਾਬ ਹੋ ਰਿਹਾ ਸਾਹਿਬ ਰੇਤ ਤੋ ਵੀਡੀਓ ਚ ਆਇਆ ਸਾਹਮਣੇ ਸਰ ਸਾ ਆਇਆ ਬਿਲਕੁਲ ਆਇਆ ਲਾ ਕੇ ਗਿਆ ਉਹਨੂੰ ਸਰ ਅੱਛਾ ਲਾ ਕੇ ਗਿਆ ਉਹਨੂੰ ਲਾ ਕੇ ਗਿਆ ਉਹਦਾਂ ਨਾਲ ਇਹਦੀ ਖਿੱਚਤ ਹੋਈ ਹੋਈ ਆ ਫੋਨ ਦੀ ਅੱਛਾ ਅੱਛਾ ਜੇ ਤੁਹਾਨੂੰ ਫੋਨ ਤੇ ਕੋਈ ਲੱਗਦਾ ਹੈ ਕੋਈ ਆਪਣਾ ਕੁੜੀ ਦਾ ਕੋਈ ਚੱਕਰ ਹੋਵੇ ਜਾਂ ਆਪਣਾ ਮੁੰਡੇ ਦਾ ਕੋਈ ਚੱਕਰ ਹੋਵੇ ਕੁੜੀ ਦਾ ਕੋਈ ਚੱਕਰ ਨਹੀਂ ਗਾ ਬਟ ਇਹ ਆ ਉਹ ਹੋ ਵੀ ਸਕਦਾ ਆਪਾਂ ਨੂੰ ਆਪਾਂ ਨੂੰ ਵੀ ਪਤਾ ਸਾਡੇ ਸਾਹਮਣੇ ਕਦੀ ਫੋਨ ਦੇ ਉੱਤੇ ਨਹੀਂ ਕੋਈ ਕੁੜੀ ਨਾਲ ਗੱਲ ਕੀਤੀ ਜਾਂ ਕੋਈ ਫੋਨ ਆਇਆ ਕੁੜੀ ਦਾ ਸਾਡੇ ਸਾਹਮਣੇ ਨਹੀਂ ਕਿ ਲੱਗਦਾ ਵੀਡੀਓ ਦੇ ਵਿੱਚ ਵੀ ਮੁੰਡਾ ਲੈ ਕੇ ਗਿਆ ਤੁਹਾਡਾ ਫਿਰ ਸਰ ਉਹ ਮੁੰਡੇ ਨੂੰ ਮੈਂ ਪੁੱਛਿਆ ਇੱਕ ਦਿਨ ਰਾਤੀ ਜਦੋਂ ਮੇਰਾ ਮੁੰਡਾ ਗੈਪ ਹੋਇਆ ਹੋਇਆ ਹਣਾ ਚਲ ਗਿਆ ਘਰੋਂ ਉਹਨੂੰ ਮੈਂ 11:47 ਤੇ ਫੋਨ ਕੀਤਾ ਮੈਂ ਕਿਹਾ ਸਹਿਬ ਹੱਲੇ ਵੀ ਹੱਥ ਜੋੜ ਕੇ ਤੈਨੂੰ ਕਹਿਣਾ ਪਿਆ ਯਾਰ ਮੈਂ ਦੱਸਦੇ ਤੇਰਨਾ ਰਹਿੰਦਾ ਵਾ ਤੇਰਨਾ ਹੀ ਘੁੰਮਦਾ ਤੇਰਨੇ ਮਾਤਾ ਦਾ ਜਾਂਦਾ ਤੇਰਨੇ ਖਾਂਦਾ ਪੀਂਦਾ ਤੇਰਨੇ ਸੌਂਦਾ ਉਹ ਭਾਜੀ ਬੰਦਾ ਕਹਿ ਰਿਹਾ ਵੀ ਮੇਰੇ ਕੋਲ ਅੰਗਰ ਹੈ ਹੀ ਨਹੀਂ ਅੱਛਾ ਤੇ ਵੀਡੀਓ ਕਿੰਨੇ ਵੀ ਦੀ ਉਹ ਹੈਗੀ ਹੈ ਜੀ ਸਰ ਸਵਾ ਨੋ ਦੀ ਹੈ ਨੋ ਵੀ ਦੀ ਹੈ ਨੋ ਪੱਚੀ ਦੀ ਸਾਢੇ ਨੋ ਤੱਕ ਵਿੱਚ ਵਿੱਚ ਹੈਗੀ ਵੀਡੀਓ ਉੱਥੇ ਲਾਂ ਦੀ ਅੱਛਾ ਲਾਂ ਦੀ ਕੀ ਨਾਮ ਹੈ ਮੁੰਡੇ ਦਾ ਸਹਿਪ੍ਰੀਤ ਤੇ ਮੇਰੇ ਬੇਟੇ ਦਾ ਨਾਮ ਲਕਸ਼ ਤੇ ਆਪਣਾ ਜਿਹੜਾ ਲੈ ਕੇ ਗਿਆ ਉਹ ਨਾਲ ਗੱਲ ਕੀਤੀ ਉਸ ਤੋਂ ਬਾਅਦ ਤੁਸੀਂ ਸਰ ਉਹਨੇ ਫੋਨ ਕਰਕੇ ਉਹਨੂੰ ਬੁਲਾਇਆ ਹੋਣਾ ਤਾਂ ਹੀ ਲੈ ਕੇ ਗਿਆ ਵੀਡੀਓ ਜੇ ਤੁਸੀਂ ਉਹਨੂੰ ਦਿਖਾਇਆ ਕਿ ਨਾ ਵੀਡੀਓ ਸਰ ਉਹ ਵੀਡੀਓ ਹੀ ਨਹੀਂ ਆਪ ਕਢਾਈਆਂ ਅੱਛਾ ਆਪਾਂ ਨਹੀਂ ਕਢਾਈਆਂ ਮੈਂ ਤੇ ਨੋਲੀ ਹੁਣ ਤੁਸੀਂ ਕੀ ਮੰਗ ਕਰਦੇ ਜੀ ਸਰ ਮੈਂ ਮੰਗ ਕਰਦਾ ਕਿ ਮੇਰਾ ਬੱਚਾ ਘਰ ਆਣਾ ਚਾਹੀਦਾ ਵਾ ਮੇਰੇ ਪੂਰੀ ਪਿਆਰ ਵਾਈ ਕਰਨੀ ਚਾਹੀਦੀ ਹੈ ਨਹੀਂ ਹੁੰਦੀ ਤਾਂ ਫਿਰ ਅਗਲਾ ਸਟੈਪ ਕੀ ਹੋਏਗਾ ਸਰ ਅਗਲਾ ਸਟੈਪ ਇਹੀ ਹੈ ਚਲੋ ਮਾਰੇ ਮੇਰੇ ਸਾਥ ਹੈ ਸਾਰੀ ਮਹੱਲਾ ਮੇਰੇ ਨਾਲ ਆ ਜੇ ਮੈਂ ਗਲਤ ਆ ਤੁਸੀਂ ਆ ਕੇ ਮੈਨੂੰ ਪੁੱਛੋ ਜਿਸ ਗਲਤ ਬੰਦੇ ਨਾਲ ਕੋਈ ਨਹੀਂ ਚੱਲਦਾ ਸਰ ਮੈਂ ਫਿਰ ਧਰਨਾ ਤੁਰਨ ਦੇ ਕੇ ਫਿਰ ਮੈਂ ਸਾਡੇ ਕੋਲ ਜਾਮ ਕਰੂੰਗਾ ਸਰ ਐਸੇ ਜਸਨ ਦਾ ਕੁਮਾਰ ਥਾਣਾ ਕਟੂਰਮੈਂਟ ਅੰਬਸਰ ਮੈਂ ਤਪਦੀਸ਼ੀ ਅਫਸਰ ਲਗਾ ਹੋਇਆ ਹਾਂ ਜੀ ਜੀ ਤਾਂ ਬੱਚਾ ਗੁੰਮ ਹੋਇਆ ਤਾਂ ਕੀ ਕਰੇਗਾ ਕੀ ਮੰਗਦਾ ਸਰ ਉਹ ਬੱਚਾ ਗੋਮ ਹੋਇਆ ਸੀ ਇੱਕ ਹਰਮੇਸ਼ ਕੁਮਾਰ ਪੁੱਤਰ ਕਿਸਨ ਲਾਲ ਵਾਸੀ ਸਾਮਤੀਸ ਅੰਬਰਸਾ ਦਾ ਰਹਿਣ ਵਾਲਾ ਸੀ ਜੋ ਕਰੀਬ ਵਕਤ 9:30 ਵਜੇ ਘਰੋਂ ਗਿਆ ਰੋਟੀ ਮੰਦ ਤੋਂ ਬਾਅਦ ਘਰ ਵਾਪਸ ਨਹੀਂ ਆਇਆ ਪਰ ਇਹ ਪਿਸਾਰੇ ਬਿਆਨਾਂ ਤੇ ਐਫ ਆਈ ਆ ਨੰਬਰ 45 ਮਿਤੀ 2 4 25 ਨੂੰ ਮੁਕਦਮਾ ਦਰਜ ਕਰ ਦਿੱਤਾ ਤੇ ਅਤੇ ਇਹਨੂੰ ਕਰਦੇ ਦੇ ਸੰਬੰਧ ਵਿੱਚ ਇਲਾਕੇ ਦੇ ਏਰੀਆ ਵਿੱਚ ਕੈਮਰੇ ਇੱਕ ਚੈੱਕ ਕੀਤੇ ਕਿ ਕਿੱਥੇ ਜਾ ਰਹੇ ਹਨ ਤੇ ਜੋ ਤੱਥੀ ਸਾਹਮਣੇ ਆਉਗੀ ਅਮਲੇ ਵਿੱਚ ਲਿਆਂਦੀ ਜਾਊਗੀ